ਇਹ 'ਚ ਬਈ ਕੋਈ ਨਾ ਰੇਹ, ਨਾ ਸਪਰੇਅ, ਨਾ ਕੋਈ ਲੇਬਰ, ਨਾ ਕੋਈ ਟਰੈਕਟਰ, ਨਾ ਕੋਈ ਡੀਜ਼ਲ, ਨਾ ਕੋਈ ਸੰਦ ਸੰਦੇੜਾ, ਨਾ ਕੋਈ ਰਾਖੀ।
ਹਾਂ। ਹੂੰ। ਠੀਕ ਆ।
ਜਿਹੜਾ ਝੂਠ ਫੈਲਾਇਆ ਗਿਆ ਬਈ ਇਹਨੂੰ ਕੋਈ ਜ਼ਿਮੀਂਦਾਰ ਲਾ ਨਾ ਲਵੇ।
ਝੂਠ ਫੈਲਾਇਆ ਗਿਆ। ਹਾਂ।
ਉਹ ਰੇਹਾਂ ਸਪਰੇਆਂ ਬੰਦ ਹੋ ਜਾਣਗੀਆਂ, ਵੱਡੇ ਵੱਡੇ ਜਿਹੜੇ ਸਬਸਿਡੀ ਮਿਲਦੀ ਆ ਰੋਟਾਵੇਟਰਾਂ ਤੇ, ਸੰਦਾਂ ਤੇ, ਮਸ਼ੀਨਾਂ ਤੇ, ਉਹ ਬੰਦ ਹੋ ਜੂ ਕੰਮ ਬਈ ਹਨਾ, ਲੁੱਟ ਖਸੁੱਟ ਸਾਰੀ ਬੰਦ ਹੋ ਜਾਣੀ ਆ।
ਹੂੰ। ਹਾਂ। ਹੂੰ। ਹਾਂ, ਉਹ ਬੰਦ ਹੋ ਜੂ। ਹੂੰ, ਸਹੀ ਗੱਲ ਆ।
ਡੈਰੀ ਫਾਰਮ ਦਾ, ਬੱਕਰੀ ਪਾਲਣ ਦਾ, ਸੂਰ ਪਾਲਣ ਦਾ, ਮੁਰਗੀ ਪਾਲਣ ਦਾ, ਆਹ ਝੋਨਾ ਦਾ, ਬਾਗਬਾਨੀ, ਖੁੰਭਾਂ ਦਾ, ਸਾਰਾ ਉਹਨਾਂ ਨੇ ਜ਼ੋਰ ਦਿੱਤਾ, ਪਰ ਵਣ ਖੇਤੀ ਤੇ ਕਿਸੇ ਨੇ ਜ਼ੋਰ ਨਹੀਂ ਦਿੱਤਾ ਬਾਈ।
ਹੂੰ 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 ਹੂੰ। ਕਿਸੇ ਨੇ ਜ਼ੋਰ ਨਹੀਂ ਦਿੱਤਾ। ਲੈ ਵੀ ਮਿੱਤਰੋ, ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਸਫੈਦੇ ਦੀ।
ਹਾਂਜੀ, ਕਲੋ ਇਹ ਆ ਗਿਆ ਬਾਈ ਕਲੋਨ ਸਫੈਦਾ।
ਦੱਸੋ ਇਹਦੇ ਬਾਰੇ ਜੀ। ਹੂੰ
ਇਹਨੇ ਬਈ ਆਪਣੇ ਜ਼ਿਮੀਂਦਾਰਾਂ ਨੂੰ ਕਰਜ਼ਾ ਮੁਕਤ ਕਰਨਾ।
ਹੂੰ।
ਬਹੁਤ ਜ਼ੋਰ ਲਾ ਲਿਆ, ਆਪਾਂ ਕਰਜ਼ਾ ਨਹੀਂ ਲੈ ਰਿਹਾ ਜ਼ਿਮੀਂਦਾਰਾਂ ਤੋਂ, ਤੇ ਆਪਾਂ ਕਰਜ਼ਾ ਵੀ ਲਾਉਣਾ ਤੇ ਵਾਤਾਵਰਨ ਵੀ ਬਚਾਉਣਾ।
ਅੱਛਾ ਜੀ। ਠੀਕ ਹੈ ਜੀ। ਹਾਂ। ਠੀਕ ਹੈ ਜੀ।
ਵਾਤਾਵਰਨ ਹੁਣ ਬਈ ਕਹਿ ਦਿੰਦੇ ਇਹਦੇ ਨਾਲ ਕਿਵੇਂ ਬਚੂ,
ਪਲੱਸ ਇਹਦੀ ਗੱਲ ਇੱਕ ਹੋਰ ਆ ਵੀ ਯਾਰ ਇਹ ਜ਼ਮੀਨ ਨੂੰ ਬੰਜਰ ਬਣਾਉਂਦਾ ਗਾ, ਠੀਕ ਹੈ ਜੀ, ਪਾਣੀ ਪੀਂਦਾ ਵੱਧ, ਠੀਕ ਹੈ, ਕਾਰਨ ਕੀ ਆ ਉਹ?
ਬੰਜਰ ਬਣਾਤੀ ਜਾਂਦੇ, ਪਾਣੀ ਬਹੁਤ ਪੀਂਦਾ। ਹਾਂ, ਕਾਰਨ ਕੋਈ ਨਹੀਂ ਬਈ, ਉਹ ਗੱਲਾਂ ਕਰੀਆਂ ਇਹਨਾਂ ਨੇ, ਮੰਨ ਲਓ ਇਹਦਾ ਜਿਹੜਾ ਝੂਠ ਫੈਲਾਇਆ ਗਿਆ ਬਈ ਇਹਨੂੰ ਕੋਈ ਜ਼ਿਮੀਂਦਾਰ ਲਾ ਨਾ ਲਵੇ।
ਹਾਂਜੀ। ਹਾਂਜੀ। ਝੂਠ ਫੈਲਾਇਆ ਗਿਆ। ਹਾਂ।
ਉਹ ਰੇਹਾਂ ਸਪਰੇਆਂ ਬੰਦ ਹੋ ਜਾਣਗੀਆਂ, ਵੱਡੇ ਵੱਡੇ ਜਿਹੜੇ ਸਬਸਿਡੀ ਮਿਲਦੀ ਆ ਰੋਟਾਵੇਟਰਾਂ ਤੇ, ਸੰਦਾਂ ਤੇ, ਮਸ਼ੀਨਾਂ ਤੇ, ਉਹ ਬੰਦ ਹੋ ਜੂ ਕੰਮ ਬਈ ਹਨਾ, ਲੁੱਟ ਖਸੁੱਟ ਸਾਰੀ ਬੰਦ ਹੋ ਜਾਣੀ ਆ।
ਹੂੰ। ਹਾਂ। ਹੂੰ। ਹਾਂ, ਉਹ ਬੰਦ ਹੋ ਜੂ। ਹੂੰ।
ਤੇ ਜੇ ਕਿਸੇ ਨੂੰ ਕੋਈ ਸ਼ੱਕ ਹੈਗਾ, ਕੋਈ ਹੁਸ਼ਿਆਰਪੁਰ ਜ਼ਿਲ੍ਹੇ 'ਚ ਬਈ ਤੁਸੀਂ ਜਾ ਵੜੋ, ਤੁਹਾਨੂੰ ਪਤਾ ਲੱਗ ਜੂਗਾ ਕਿੰਨਾ ਕਾ ਪਾਣੀ ਪੀਂਦਾ, ਕਿੰਨਾ ਕੈਂਸਰ ਹੁੰਦਾ ਇਹਦੇ ਨਾਲ, ਕਿੰਨੀ ਕੀ ਜ਼ਮੀਨ ਬੰਜਰ ਹੁੰਦੀ ਹੈ ਬਈ।
ਹਾਂ। ਠੀਕ ਹੈ। ਹੂੰ।
ਠੀਕ ਹੈ, ਬੰਜਰ ਤਾਂ ਬਈ ਹੁਣ ਵੀ ਕਰੀ ਜਾਂਦੇ ਆਪਾਂ, ਰੇਹਾਂ ਸਪਰੇਆਂ ਪਾ ਪਾ ਕੇ ਦਸ ਦਸ ਵੀਹ ਵੀਹ ਗੱਟੇ ਆ।
ਸਹੀ ਗੱਲ ਹੈ ਇਹ। ਹੂੰ, ਹਾਂ, ਕਰ ਰਹੇ ਆ ਜੀ।
ਹੁਣ ਡਾਈ ਮੂਣੀਆਂ ਨਹੀਂ ਮਿਲਦੀ, ਜਿੱਦਣ ਮਿਲ ਗਈ ਇਹਦੇ ਗੱਟੇ ਵਧਾਉਣ ਲੱਗ ਜਾਂਗੇ।
ਹੂੰ।
ਇਹ 'ਚ ਬਈ ਕੋਈ ਨਾ ਰੇਹ, ਨਾ ਸਪਰੇਅ, ਨਾ ਕੋਈ ਲੇਬਰ, ਨਾ ਕੋਈ ਟਰੈਕਟਰ, ਨਾ ਕੋਈ ਡੀਜ਼ਲ, ਨਾ ਕੋਈ ਸੰਦ ਸੰਦੇੜਾ, ਨਾ ਕੋਈ ਰਾਖੀ ਇਹਦੀ।
ਹਾਂ। ਹੂੰ। ਠੀਕ ਆ। ਠੀਕ ਹੈ ਜੀ। ਕਮਾਈ ਕਿੰਨੀ ਹੈ ਜੀ ਆਪਾਂ ਕਮਾਈ ਦੀ?
ਕਮਾਈ ਬਈ ਇਹਦੀ ਬਹੁਤ ਹੈ।
ਹੂੰ।
ਕਮਾਈ ਮੈਂ ਥੋੜ੍ਹੀ ਜਿਹੀ ਤੁਹਾਨੂੰ ਦੱਸ ਦਿੰਦਾ।
ਹੂੰ।
ਜਿਹੜਾ ਆਪਾਂ ਬੂਟਾ ਦਿੰਦੇ ਹਾਂ ਵੀਹ ਰੁਪਈਆਂ ਦਾ, ਵੀਹ ਰੁਪਈਆਂ ਦਾ ਕਲੋਨ ਸਫੈਦਾ, ਪੀ ਤੇਈ ਵੈਰਾਈਟੀ ਹੈ ਇਹਦੀ।
ਸਿਰਫ ਵੀਹ ਰੁਪਈਆਂ ਦਾ। ਹੂੰ। ਵੀਹ ਤੇਈ ਵੈਰਾਈਟੀ ਹੈ।
ਹਾਂਜੀ, ਜਦੋਂ ਇਹਨੂੰ ਆਪਾਂ ਖੇਤ ਚ ਲਾਤਾ, ਇਹ ਦੋ ਤਰੀਕਿਆਂ ਨਾਲ ਲਾ ਸਕਦੇ ਹਾਂ।
ਹੂੰ। ਹੂੰ।
ਹੁਣ ਤਾਂ ਖੇਤ ਜਿਵੇਂ ਆਪਣੇ ਝੋਨਾ ਹੈਗਾ ਲੱਗਿਆ, ਹੁਣ ਆਪਾਂ ਘੇਰਾ ਲਾ ਸਕਦੇ ਹਾਂ ਬਾਉਂਡਰੀ, ਇਹ 'ਚ ਵੀ ਬਹੁਤ ਵਧੀਆ ਆਮਦਨ ਹੋ ਜੂ।
ਹਾਂਜੀ। ਹੂੰ। ਠੀਕ ਹੈ ਜੀ।
ਇਹ ਜਿਹੜਾ ਘੇਰਾ ਲਾਤਾ ਆਪਾਂ, ਇਹ ਪੰਜ ਸਾਲਾਂ ਦੀ ਖੇਤੀ ਆ ਬਈ, ਚਾਰ ਤੋਂ ਛੇ ਸਾਲ ਦੇ ਵਿੱਚ, ਪਰ ਆਪਾਂ ਪੰਜ ਸਾਲ ਮੰਨ ਕੇ ਚੱਲਦੇ ਹਾਂ।
ਹੂੰ। ਹੂੰ। ਠੀਕ ਹੈ ਜੀ, ਪੰਜ ਸਾਲਾਂ ਦੇ। ਠੀਕ ਹੈ।
ਠੀਕ ਹੈ, ਪਹਿਲਾਂ ਵੀ ਵੱਢਿਆ ਜਾਂਦਾ, ਬਾਅਦ 'ਚ ਵੀ ਵੱਢਿਆ ਜਾਂਦਾ।
ਹੂੰ। ਠੀਕ ਹੈ।
ਪੰਜ ਸਾਲਾਂ 'ਚ ਬਈ ਤਿੰਨ ਤੋਂ ਚਾਰ ਕੁਇੰਟਲ ਦਾ ਹੋ ਜਾਂਦਾ ਬਾਉਂਡਰੀ ਤੇ। ਜੇ ਆਪਾਂ ਪੂਰਾ ਖੇਤ ਲਾਉਣਾ, ਕਿੱਲਾ, ਦੋ ਕਿੱਲੇ, ਪੰਜ ਕਿੱਲੇ, ਉਹ 'ਚ ਲੱਗਦਾ ਸੱਤ ਸੌ ਬੂਟਾ, ਉਹ 'ਚ ਆਉਂਦਾ ਦੋ ਕੁਇੰਟਲ ਤੋਂ ਲੈ ਕੇ ਤਿੰਨ ਕੁਇੰਟਲ ਵਜਨ।
ਬਾਉਂਡਰੀ 'ਤੇ। ਹੂੰ ਹੂੰ। ਹਾਂ।
ਤੇ ਜਿਹੜਾ ਅੱਜ ਦਾ ਆਪਣਾ ਹੁਸ਼ਿਆਰਪੁਰ ਦਾ ਤੇ ਜਮਨਾ ਨਗਰ ਦਾ ਜਿਹੜਾ ਮਿੱਲਾਂ ਦਾ ਰੇਟ ਹੈਗਾ, ਬਾਰਾਂ ਸੌ ਤੋਂ ਲੈ ਕੇ ਤੇਰਾਂ ਸੌ ਰੁਪਿਆ ਰੇਟ ਆ ਬਾਈ।
ਠੀਕ ਹੈ ਜੀ। ਹੂੰ। ਹੂੰ। ਠੀਕ ਆ।
ਤੇ ਜਿਹੜਾ ਆਮ ਹੈਗਾ ਜਿਵੇਂ ਆਪਣੇ ਸੋਡੇ ਧੂਰੀ ਹੋ ਗਈ, ਆਪਣੇ ਡੱਬ ਵਾਲੇ ਹੋ ਗਈ, ਬਠਿੰਡੇ ਹੋ ਗਈ, ਆਮ ਲੱਕੜ ਮੰਡੀ ਹੈਗੀ ਆ, ਹਜ਼ਾਰ ਗਿਆਰਾਂ ਸੌ ਬਈ ਇਹਦਾ ਰੇਟ ਹੈਗਾ।
ਹੂੰ ਹੂੰ। ਹੂੰ ਹੂੰ।
ਤੇ ਆਮਦਨ ਬਈ ਤੁਸੀਂ ਜੋੜ ਲਓ, ਲੱਖਾਂ 'ਚ ਜਾਂਦੀ ਹੈ, ਤੇ ਖਰਚਾ ਤੁਹਾਡਾ ਕੁਛ ਵੀ ਨਹੀਂਗਾ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਹਾਂ
ਯਾਨੀ ਕਿ ਆਪਣੀ ਉਹ ਦੂਜੀ ਖੇਤੀ ਦੇ ਵਿੱਚ ਉਨੀ ਕਮਾਈ ਹੁੰਦੀ ਨਹੀਂ ਜਿੰਨੀ ਇਹਦੇ ਵਿੱਚੋਂ ਕਰ ਸਕਦੇ ਹਾਂ।
ਬਾਈ, ਉਹ 'ਚ ਤਾਂ ਆਪਾਂ ਕਰ ਕਰ ਦੇਖ ਲਿਆ, ਨਹੀਂ ਹੁੰਦਾ।
ਕਰ ਕਰ ਦੇਖ ਲਿਆ ਜੀ।
ਮੈਂ ਨਹੀਂ ਕਹਿੰਦਾ ਤੁਸੀਂ ਸਾਰੇ ਹੀ ਇਹ ਲਾ ਲਓ, ਜੇ ਚਾਰ ਪੰਜ ਕਿੱਲੇ ਹੈਗੇ, ਕਿੱਲਾ ਇੱਕ ਬਾਈ ਵਣ ਖੇਤੀ ਕਰੋ, ਕੱਲਾ ਸਫੈਦਾ ਨਹੀਂ, ਪਪੂਲਰ ਲਾ ਲਓ, ਡੇਕ ਲਾ ਲਓ, ਬਹੁਤ ਕੁਛ ਆ ਬਾਈ ਇਹਦੇ ਵਿੱਚ।
ਹਾਂ। ਹੂੰ। ਹੂੰ। ਠੀਕ, ਬਹੁਤ ਕੁਛ ਆ।
ਹਾਂ, ਪਰ ਤੁਸੀਂ ਵਣ ਖੇਤੀ ਇਹਦਾ ਵੀ ਪ੍ਰਚਾਰ ਹੀ ਨਹੀਂ ਕੀਤਾ ਗਿਆ।
ਸਹੀ ਗੱਲ ਹੈ।
ਡੈਰੀ ਫਾਰਮ ਦਾ, ਬੱਕਰੀ ਪਾਲਣ ਦਾ, ਸੂਰ ਪਾਲਣ ਦਾ, ਮੁਰਗੀ ਪਾਲਣ ਦਾ, ਆਹ ਝੋਨਾ ਦਾ, ਬਾਗਬਾਨੀ, ਖੁੰਭਾਂ ਦਾ ਸਾਰਾ ਉਹਨਾਂ ਨੇ ਜ਼ੋਰ ਦਿੱਤਾ, ਪਰ ਵਣ ਖੇਤੀ ਤੇ ਕਿਸੇ ਨੇ ਜ਼ੋਰ ਨਹੀਂ ਦਿੱਤਾ ਬਾਈ।
ਹੂੰ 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 ਹੂੰ। ਹੂੰ ਹੂੰ ਕਿਸੇ ਨੇ ਜ਼ੋਰ ਨਹੀਂ ਦਿੱਤਾ ਹੈਗਾ।
ਇਹ ਮੇਰੀ ਕੋਸ਼ਿਸ਼ ਆ ਹਰੇਕ ਜ਼ਿਮੀਂਦਾਰ ਨੂੰ ਮੈਂ ਬਈ ਅੱਧਾ ਅੱਧਾ ਕਿੱਲਾ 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 ਲਵਾਉਣਾ ਹੀ ਲਵਾਉਣਾ ਬਾਈ ਇਹ।
ਹੂੰ ਹੂੰ ਲੈ ਵੀ ਮਿੱਤਰੋ ਆ ਜਾਓ, ਸਿਰਫ ਵੀਹ ਰੁਪਏ ਤੋਂ ਸਫੈਦਾ ਜਿਹੜਾ ਤੁਸੀਂ ਲੈ ਕੇ ਜਾ ਸਕਦੇ ਹੋ।
ਹਾਂ, ਇਹਦੇ ਵਿੱਚ ਵੀ ਬਾਈ ਲੁੱਟ ਹੋ ਰਹੀ ਆ।
ਹਾਂ,
ਇਹਦੇ ਵਿੱਚ ਬਾਰਾਂ ਰੁਪਈਆਂ ਤੋਂ ਲੈ ਕੇ ਵੀਹ ਰੁਪਈਆਂ ਤੱਕ ਰੇਟ ਹੈ।
ਬਾਰਾਂ ਤੋਂ ਲੈ ਕੇ ਵੀਹ ਤੱਕ।
ਵੀਹ ਰੁਪਈਏ ਲਾਸਟ ਹੈਗਾ, ਵੀਹ ਰੁਪਈਏ।
ਹਾਂ ਜੀ, ਠੀਕ ਹੈ ਜੀ। ਬਾਰਾਂ ਵਾਲਾ ਕਿਵੇਂ ਆ ਜਿਹੜਾ ਵੀ ਵੀ ਬਾਰਾਂ ਵਾਲਾ ਹੈਗਾ?
ਕਹੀਏ ਹੁੰਦਾ ਉਹ ਵੀ ਵਧੀਆ ਬਈ, ਕਲੋਨ ਹੁੰਦਾ, ਪਰ ਜਿਵੇਂ ਇਹ ਪੀ ਤੇਈ ਵੈਰਾਈਟੀ ਇਹ ਹਰੇਕ ਥਾਂ ਤੋਂ ਨਹੀਂ ਮਿਲਦਾ।
ਹਾਂਜੀ, ਠੀਕ ਆ,
ਇਹਦੀ ਨਾ ਨਕਲ ਆਈ ਹੈ ਦੋ ਸੌ ਇਕਹੱਤਰ ਜਾਂ ਹੋਰ ਵੈਰਾਈਟੀਆਂ ਇਹਦੇ ਜਮਾਂ ਸੇਮ ਆ, ਤੁਹਾਨੂੰ ਪਤਾ ਨਹੀਂ ਲੱਗਣਾ ਫਾਰਮਰ ਨੂੰ, ਠੀਕ ਹੈ, ਸਾਨੂੰ ਤਾਂ ਪਤਾ।
ਦੋ ਸੌ ਇਕਹੱਤਰ ਜੀ। ਹੂੰ ਠੀਕ ਹੈ। ਹੂੰ
ਤੇ ਉਹ ਦੇਈ ਜਾਂਦੇ ਆ, ਚੇਪੀ ਜਾਂਦੇ ਆ, ਠੀਕ ਹੈ।
ਹੂੰ
ਅੱਡੋ ਅੱਡ ਕਲੋਨ ਆਉਂਦਾ ਜਿਹੜਾ, ਪਰ ਪੀ ਤੇ ਹੀ ਹੈ। ਇਹਦੀ ਸਾਫ ਸਫਾਈ ਵਾਲੀ ਹੈ, ਆਪੇ ਨੇ ਪੱਤੇ ਝੜਨੇ ਆ, ਠੀਕ ਹੈ।
ਹੂੰ ਠੀਕ ਆ। ਹੂੰ
ਜੜ ਇਹਦੀ ਫੁੱਟ ਡੇਢ ਫੁੱਟ ਹੁੰਦੀ ਹੈ, ਕੋਈ ਪਾਣੀ ਪੂਣੀ ਨਹੀਂ ਪੀਂਦਾ, ਇਹ ਵੀ ਵਹਿਮ ਆ ਦੂਰ ਹਨਾ।
ਠੀਕ, ਬਸ ਠੀਕ ਹੈ।
ਤੇ ਸਾਰਾ ਸਿਸਟਮ ਓਕੇ ਆ ਬਈ ਇਹਦਾ।
ਹੂੰ ਠੀਕ ਹੈ ਜੀ।
ਹਾਂਜੀ।
ਲੈ ਵੀ ਮਿੱਤਰੋ ਆ ਜਾਓ, ਤੁਸੀਂ ਸਫੈਦਾ ਵੀ ਲੈ ਕੇ ਜਾ ਸਕਦੇ ਹੋ।